ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਆਮ ਆਦਮੀ ਪਾਰਟੀ ਦੇ ਇੱਕ ਹਲਕਾ ਇੰਚਾਰਜ ਨੇ ਦਿੱਤਾ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ। ਵੱਡੇ ਇਲਜ਼ਾਮ ਲਾਏ ਨੇ ਆਪਣੀ ਹੀ ਪਾਰਟੀ ਦੇ ਵਿਧਾਇਕਾਂ ਦੇ ਉੱਪਰ। ਸੋ ਆਪਣੀ ਪਾਰਟੀ ਤੋਂ ਅਸਤੀਫਾ ਦੇਣ ਤੋਂ ਬਾਅਦ ਅੰਦਰਲੇ ਰਾਜ ਖੋਲ੍ਹ ਦਿੱਤੇ ਵਿਧਾਇਕਾਂ ਦੇ, ਕਿਸ ਤਰ੍ਹਾਂ ਲੁੱਟਿਆ ਜਾ ਰਿਹਾ ਹੈ, ਕਿਸ ਤਰ੍ਹਾਂ ਰਿਸ਼ਵਤਖੋਰੀ ਨਾਲ ਵਿਧਾਇਕ ਆਪਣੇ ਘਰ ਭਰ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਾਂਗ ਡਬਲ ਹੋ ਗਿਆ ਉਸ ਨਾਲੋਂ ਜਿਹੜਾ ਭ੍ਰਿਸ਼ਟਾਚਾਰ। ਸੋ ਕੌਣ ਨੇ ਉਹ ਵਿਧਾਇਕ, ਕਿਸ ਹਲਕੇ ਤੋਂ ਸੀ ਹਲਕਾ ਇੰਚਾਰਜ, ਸੋ ਉਹਨਾਂ ਨੇ ਆਪਣਾ ਕਿਉਂ ਅਸਤੀਫਾ ਦੇ ਦਿੱਤਾ ਮੁੱਢਲੀ ਮੈਂਬਰਸ਼ਿਪ ਤੋਂ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਵੱਡੇ ਧਨਾਢ ਲੀਡਰ ਦੇ ਅੱਗੋਂ ਚੋਣ ਲੜਦੇ ਨੇ, ਚੋਣ ਹਾਰ ਜਾਂਦੇ ਨੇ, ਉਸ ਤੋਂ ਬਾਅਦ ਉਸ ਹਲਕੇ ਦੇ ਹਲਕਾ ਇੰਚਾਰਜ ਬਣਦੇ ਨੇ। ਹਲਕਾ ਇੰਚਾਰਜ ਬਣਨ ਤੋਂ ਬਾਅਦ ਆਪਣੇ ਹਲਕੇ ਦੇ ਵਿੱਚ ਜਿਹੜਾ ਕਿ ਲੋਕਾਂ ਦੇ ਨਾਲ ਕੰਮਕਾਰ ਕਰਵਾਉਂਦੇ ਨੇ। ਸੋ ਉਹਨਾਂ ਦੇ ਉੱਪਰ ਜਿਹੜੇ ਕਿ ਦੋਸ਼ ਲੱਗੇ ਕਿ ਉਹ ਲੋਕਾਂ ਕੋਲੋਂ ਪੈਸੇ ਲੈਂਦੇ ਨੇ, ਲੇਕਿਨ ਫਿਰ ਮੁੱਖ ਮੰਤਰੀ ਸਾਹਿਬ ਨਾਲ ਉਹਨਾਂ ਨੇ ਆਪਣੇ ਜਾ ਕੇ ਸਬੂਤ ਦਿੱਤੇ ਕਿ ਮੇਰੇ ਹਲਕੇ ਦੇ ਵਿੱਚ ਨਾਲ ਲੱਗਦੇ ਹਲਕਿਆਂ ਦੇ ਐਮ ਐਲ ਏ ਜੋ ਦਖਲ ਅੰਦਾਜ਼ੀ ਕਰ ਰਹੇ ਨੇ, ਉਹ ਰੋਜ਼ ਜਿਹੜਾ ਕਿ ਅਫਸਰਸ਼ਾਹੀ ਨਾਲ ਮਿਲ ਕੇ ਭ੍ਰਿਸ਼ਟਾਚਾਰ ਫੈਲਾ ਰਹੇ ਨੇ ਅਤੇ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ। ਸੋ ਉਸ ਹਲਕਾ ਇੰਚਾਰਜ ਨੇ ਜਦੋਂ ਲੋਕ ਸਭਾ ਚੋਣਾਂ ਹੋਈਆਂ, ਉਸ ਵਕਤ ਵੀ ਉਹਨਾਂ ਨੇ ਬਹੁਤ ਸਾਰੇ ਚਿੱਠੇ ਫਰੋਲੇ, ਲੇਕਿਨ ਹੁਣ ਫਿਰ ਉਹਨਾਂ ਨੇ ਸਾਰੇ ਪਾਸੋਂ ਨਾਰਾਜ਼ ਹੋ ਕੇ, ਹਾਈ ਕਮਾਨ ਤੋਂ ਨਾਰਾਜ਼ ਹੋ ਗਏ ਨੇ ਕਿ ਹਾਈ ਕਮਾਨ ਨੇ ਕੋਈ ਕਾਰਵਾਈ ਨਹੀਂ ਕੀਤੀ, ਉਸ ਦੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਾਰਨ ਉਹਨਾਂ ਨੇ ਆਪਣੇ ਹਲਕਾ ਇੰਚਾਰਜੀ ਤੋਂ ਅਸਤੀਫਾ ਦੇ ਦਿੱਤਾ ਔਰ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਕੇ ਔਰ ਉਹ ਚੁੱਪ ਕਰਕੇ ਬੈਠ ਗਏ ਨੇ ਕਿ ਇੱਥੇ ਸਿਰਫ ਤੇ ਸਿਰਫ ਕਰਨੀ ਅਤੇ ਕਹਿਣੀ ਵਿੱਚ ਬੜਾ ਫਰਕ ਹੈ। ਸਟੇਜਾਂ 'ਤੇ ਕੁਛ ਹੋਰ ਬੋਲਿਆ ਜਾ ਰਿਹਾ ਹੈ ਔਰ ਥੱਲੇ ਜ਼ਮੀਨੀ ਪੱਧਰ 'ਤੇ ਕੁਛ ਹੋਰ ਹੋ ਰਿਹਾ ਹੈ। ਸੋ Abohar ਤੋਂ ਜਿਹੜੇ ਹਲਕਾ ਇੰਚਾਰਜ ਸੀ ਆਮ ਆਦਮੀ ਪਾਰਟੀ ਦੇ Sandeep kamboj, Deep kamboj ਨੇ ਜਿਹੜਾ ਕਿ ਅਸਤੀਫਾ ਦੇ ਦਿੱਤਾ ਹੈ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ। ਤੋਂ ਇਸ ਬਾਰੇ ਉਹਨਾਂ ਫੇਸਬੁੱਕ 'ਤੇ ਇੱਕ ਪੋਸਟ ਪਾ ਕੇ Deep kamboj ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦੁਖੀ ਮਨ ਨਾਲ ਲਿਖਿਆ ਹੈ ਕਿ ਉਹਨਾਂ ਪਿਛਲੇ ਬਾਰਾਂ ਸਾਲਾਂ ਤੋਂ ਆਮ ਆਦਮੀ ਪਾਰਟੀ 'ਚ ਦਿਨ ਰਾਤ ਰਹਿ ਕੇ ਪਾਰਟੀ ਲਈ ਸੇਵਾ ਕੀਤੀ। ਜ਼ਰੂਰੀ ਸੂਚਨਾ, ਅੱਜ ਤੋਂ ਆਪਣੇ ਹੱਥਾਂ ਨਾਲ ਬਣਾਈ ਪਾਰਟੀ, ਦਿਨ ਰਾਤ ਮਿਹਨਤ ਕਰ ਬਣਾਈ। ਆਪਣੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਹਾਂ। ਬਾਰਾਂ ਸਾਲ ਦਿਨ ਰਾਤ ਇੱਕ ਕਰਕੇ ਜਿਹਨੂੰ ਇੱਥੇ ਤੱਕ ਲੈ ਕੇ ਆਏ, ਪਾਰਟੀ ਦੀਆਂ ਬਹੁਤ ਸਾਰੀਆਂ ਅਹੁਦੇਦਾਰੀਆਂ, ਜ਼ਿੰਮੇਵਾਰੀਆਂ ਨਿਭਾਈਆਂ। ਚਲੋ ਇਸ ਉੱਤੇ ਚਰਚਾ ਨਹੀਂ ਕਰਦੇ, ਕਿਉਂਕਿ ਇਹ ਗੱਲ ਸਮਝ ਆਉਂਦੀ ਹੈ ਕਿ ਸਾਡੇ ਵਰਗੇ ਆਮ ਘਰਾਂ ਦੇ ਜਵਾਕ ਸਿਰਫ ਮਾੜੇ ਸਮੇਂ ਵਿੱਚ ਆਪਣਾ ਖੂਨ ਪਸੀਨਾ ਵਹਾਉਣ ਲਈ ਹੁੰਦੇ ਹਨ, ਸਰਕਾਰਾਂ ਚਲਾਉਣ ਲਈ ਬਹੁਤ ਆ ਜਾਂਦੇ ਹਨ। ਚਲੋ ਕੋਈ ਗਿਲਾ ਨਹੀਂ, ਕਿ ਪਾਇਆ ਕਿ ਗਵਾਇਆ। ਹਾਂ, ਇਸ ਗੱਲ ਦਾ ਦੁੱਖ ਹੈ ਕਿ ਬਾਰਾਂ ਸਾਲਾਂ ਦੀ ਮਿਹਨਤ ਨੂੰ ਇਸ ਲਈ ਅਣਗੌਲਿਆ ਕੀਤਾ ਗਿਆ ਕਿਉਂਕਿ ਗੁਆਂਢੀ ਵਿਧਾਇਕ ਨੂੰ ਬਹੁਤ ਤਕਲੀਫ ਸੀ। ਜੋ ਮੇਰੇ ਆਸੇ-ਪਾਸੇ ਦੇ ਵਿਧਾਇਕ ਨੇ, ਉਹਨਾਂ ਨੂੰ ਮੇਰੇ ਤੋਂ ਤਕਲੀਫ ਸੀ। ਉਹਨਾਂ ਦੀ ਮੇਰੇ ਹਲਕੇ ਵਿੱਚ ਦਖਲਅੰਦਾਜ਼ੀ ਦਾ ਮੈਂ ਵਿਰੋਧ ਕਰਦਾ ਸੀ। ਉਹਨਾਂ ਵੱਲੋਂ ਸਾਡੇ ਹਲਕੇ ਦੇ ਟਰੱਕ ਯੂਨੀਅਨ, ਆੜ੍ਹਤੀ ਐਸੋਸੀਏਸ਼ਨ ਅਤੇ ਥਾਣਿਆਂ ਉੱਤੇ ਕੀਤੇ ਕਬਜ਼ਿਆਂ ਦਾ ਮੈਂ ਵਿਰੋਧ ਕਰਦਾ ਸੀ। ਲੋਕਾਂ ਦੀ ਹੋ ਰਹੀ ਲੁੱਟ, ਆੜ੍ਹਤੀਆਂ ਦੀ ਹੋ ਰਹੀ ਲੁੱਟ, ਉਹਨਾਂ ਤੋਂ ਤਿੰਨ ਚਾਰ ਚਾਰ ਰੁਪਏ ਪ੍ਰਤੀ ਗੱਟਾ ਲੈ ਕੇ ਟਰੱਕ ਮਿਲਦੇ ਸੀ, ਉਸ ਦਾ ਵਿਰੋਧ ਕਰਦਾ ਸੀ। ਇਹ ਕਿਸੇ ਨੂੰ ਬਰਦਾਸ਼ਤ ਨਹੀਂ ਸੀ। ਮੇਰੇ ਵੱਲੋਂ ਹਾਈਕਮਾਨ ਨਾਲ ਬਹੁਤ ਵਾਰ ਸੰਪਰਕ ਕੀਤਾ ਗਿਆ, ਪਰ ਉਹਨਾਂ ਨੇ ਇੱਕ ਨਹੀਂ ਸੁਣੀ, ਕਿਉਂਕਿ ਦੂਜੇ ਪਾਸੇ ਉਹ ਲੋਕ ਸਨ ਜਿਹੜੇ ਜੂਏ ਸੱਟੇ ਥਾਣਿਆਂ ਤੋਂ, ਤਹਿਸੀਲ ਵਿੱਚੋਂ ਪੈਸੇ ਇਕੱਠੇ ਕਰਦੇ ਸਨ। ਮੈਂ ਕੋਈ ਖੁਸ਼ ਨਹੀਂ, ਪਰ ਇੰਨੇ ਵੱਡੇ ਪਰਿਵਾਰ ਵਿਰੁੱਧ ਲੜਿਆ, ਜੋ ਕਿ ਇਹਨਾਂ ਨੇ ਮੇਰੇ ਨਾਲ ਕਰਿਆ, ਦੁਸ਼ਮਣ ਵੀ ਕਿਸ ਇਸੇ ਤਰ੍ਹਾਂ ਕਿਸੇ ਨਾਲ ਨਹੀਂ ਕਰਦਾ। ਸੋ ਮੇਰੇ ਅਤੇ ਮੇਰੇ ਪਰਿਵਾਰ ਨੂੰ ਖਤਮ ਕਰਨ ਲਈ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ, ਜਿਹਦੇ ਵਿੱਚੋਂ ਬਹੁਤੇ ਬੰਦੇ ਸਰਕਾਰ ਦੇ ਨੁਮਾਇੰਦਗੀ ਕਰਦੇ ਹਨ। ਸੋ ਹਾਈ ਕਮਾਨ ਨੇ ਆਪਣੇ ਚੇਤੇ ਇਸ ਲੀਡਰ ਦੇ ਕਹਿਣ ਤੇ ਉਹਦੇ ਕਾਲੇ ਕਾਰਨਾਮੇ ਮੇਰੇ ਉੱਤੇ ਮੜ੍ਹੇ ਗਏ ਕਿ ਮੈਂ ਪੈਸੇ ਲੈਂਦਾ ਹਾਂ, ਜਦ ਕਿ ਇਹ ਸਾਰੇ ਕੰਮ ਮੇਰੇ ਗੁਆਂਢੀ ਵਿਧਾਇਕ ਦੇ ਸਨ, ਜੋ ਸਾਰਾ ਇਲਾਕਾ ਜਾਣਦਾ ਹੈ। ਮੇਰੀ ਇਮਾਨਦਾਰੀ ਨੂੰ ਮੇਰੇ ਵਿਰੁੱਧ ਵਰਤੀ ਗਈ ਇੱਕ ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰੀਆਂ ਨੂੰ ਮੈਂ ਪਸੰਦ ਨਹੀਂ ਸੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰਾਂ ਤੇਰਾਂ ਸਾਲ ਪਾਰਟੀ ਲਈ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕੀਤਾ। ਜੋ ਮੇਰੇ ਨਾਲ ਕੀਤਾ ਉਹਦੇ ਲਈ ਧੰਨਵਾਦ। ਮੈਂ ਕੋਈ ਖੁਸ਼ ਨਹੀਂ, ਪਰ ਜਿੰਨਾ ਕੁਛ ਮੈਂ ਗਵਾ ਚੁੱਕਾ ਉਹ ਪੂਰਾ ਨਹੀਂ ਹੋ ਸਕਦਾ। ਇਸ ਗੱਲ ਦਾ ਦੁੱਖ ਇਸ ਲਈ ਹੈ ਕਿਉਂਕਿ ਜਿਹਦੇ ਲਈ ਇਹ ਸਭ ਕੁਝ ਆਪਣਾ ਉਜਾੜ ਕੇ ਉਹਨੂੰ ਬਹਾਲ ਕੀਤਾ, ਉਹਨਾਂ ਨੇ ਉਸ ਨੂੰ ਉਜਾੜਿਆ। ਸੋ ਉਹਨਾਂ ਨੇ ਕਿਹਾ ਕਿ ਮੈਂ ਇੱਕ ਮਹੀਨਾ ਜਿਹੜਾ ਕਿ ਰਾਜਨੀਤੀ ਗਤੀਵਿਧੀਆਂ ਤੋਂ ਦੂਰ ਰਹਾਂਗਾ, ਲੇਕਿਨ ਸਤੰਬਰ ਤੋਂ ਬਾਅਦ ਜਿਹੜਾ ਕਿ ਮੈਂ ਸੋਚਾਂਗਾ ਕਿ ਮੈਂ ਕਿਸ ਪਾਰਟੀ ਲਈ ਕੰਮ ਕਰਾਂਗਾ, ਜਿਹੜੀ ਪਾਰਟੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ ਇਸ ਤਰ੍ਹਾਂ ਨਾ ਹੋਵੇ। ਸੋ ਕਿਤੇ ਨਾ ਕਿਤੇ ਉਹਨਾਂ ਦੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਜਿਹੜਾ ਕਿ ਜਾਣ ਦੀਆਂ ਸੰਭਾਵਨਾ ਲੱਗਦੀਆਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿਰੁੱਧ ਉਹ ਲੜੇ ਸੀ ਉੱਥੋਂ ਜਿਸ ਆਗੂ ਦੇ ਖਿਲਾਫ, ਜੋ ਕਿ ਸੰਦੀਪ ਜਾਖੜ, ਜੋ ਇਸ ਟਾਈਮ ਸੁਨੀਲ ਜਾਖੜ ਦੇ ਭਤੀਜੇ ਸੀ। ਜਾਖੜ ਪਰਿਵਾਰ ਜੋ ਕਿ ਹੌਲੀ ਹੌਲੀ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਚਲਾ ਗਿਆ ਹੈ। ਭਾਵੇਂ ਸੰਦੀਪ ਜਾਖੜ ਐਮਐਲਏ ਹੈ ਨੇ, ਲੇਕਿਨ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਕਿ ਕਾਂਗਰਸ ਪਾਰਟੀ ਵਾਲੇ ਪਰ ਪਾਸੇ ਪ੍ਰਭਾਵ ਘਟਦਾ ਜਾ ਰਿਹਾ, ਕਿਉਂਕਿ ਹਲਕਾ Abohar ਤੋਂ ਕਾਂਗਰਸ ਪਾਰਟੀ ਲਈ ਜੋ ਕਿ ਹੁਣ ਸੰਦੀਪ ਜਾਖੜ ਜਿਹੜੇ ਕਿ ਉਹਨਾਂ ਦਾ ਗਤੀਵਿਧੀਆਂ ਘੱਟ ਹੋਈਆਂ ਹੋਈਆਂ ਨੇ, ਜਿਸ ਕਾਰਨ ਪ੍ਰਤਾਪ ਸਿੰਘ ਬਾਜਵਾ ਜਦੋਂ ਉੱਥੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਜਾਂਦੇ ਨੇ ਤਾਂ ਸੰਦੀਪ ਜਾਖੜ ਨਜ਼ਰ ਨਹੀਂ ਆਉਂਦੇ ਸਟੇਜਾਂ 'ਤੇ, ਜਿਸ ਨੂੰ ਲੈ ਕੇ ਜੋ Deep kamboj ਵੱਲੋਂ ਕਾਂਗਰਸ ਪਾਰਟੀ ਨਾਲ ਜਿਹੜਾ ਕਿ ਹੱਥ ਮਿਲਾਇਆ ਜਾ ਸਕਦਾ ਹੈ। ਸਤੰਬਰ ਤੋਂ ਬਾਅਦ ਜਿਹੜਾ ਇਹ ਵੱਡਾ ਧਮਾਕਾ ਕਰਨਗੇ ਸੰ ਜੋ Deep kamboj, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੋ ਸੱਤਾਧਾਰੀ ਪਾਰਟੀ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਸੀ ਔਰ ਉਹਨਾਂ ਨੇ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ। ਸੋ ਇਸ ਤੋਂ ਪਹਿਲਾਂ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ ਸੀ ਔਰ ਉਹਨਾਂ ਦੇ ਮੌਜੂਦਾ ਐਮਪੀ ਵਾਰੀ-ਵਾਰੀ ਅਸਤੀਫੇ ਦਿੰਦੇ ਰਹੇ, ਸੋ ਉਹੀ ਗੱਲ ਹੁਣ ਹੋ ਗਈ। ਸੱਤਾਧਾਰੀ ਔਰ ਸਰਕਾਰ ਹੋਵੇ ਔਰ ਹਲਕਾ ਇੰਚਾਰਜ ਹੋਣ ਔਰ ਅਸਤੀਫਾ ਦੇ ਜਾਣ, ਤਾਂ ਫਿਰ ਇਹਦੇ ਵਿੱਚ ਇਹੀ ਸਾਫ਼ ਹੁੰਦਾ ਹੈ ਕਿ ਸਰਕਾਰ ਦੇ ਵਿੱਚ ਕੁਝ ਜਿਹੜੇ ਲੀਡਰ ਨੇ ਉਹ ਠੀਕ ਨਹੀਂ ਚੱਲ ਰਿਹਾ, ਆਪਸ ਦੇ ਵਿੱਚ ਜਿਹੜੇ ਉਹ ਲੁੱਟ ਰਹੇ ਨੇ ਔਰ ਲੁੱਟ ਕੇ ਆਪੋ ਆਪਣੇ ਘਰ ਭਰ ਰਹੇ ਨੇ। ਸੋ Deep kamboj ਨੇ ਜੋ ਅੰਦਰਲੇ ਰਾਜ ਖੋਲ੍ਹੇ ਨੇ ਆਪਣੀ ਪਾਰਟੀ ਦੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਕਿ ਲੁੱਟ ਮਚੀ ਹੋਈ ਹੈ।